ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ 'ਚ। ਤੇ ਅੱਜ ਟਰਾਲੀ ਨੂੰ ਲੱਗੇ ਆ ਆਪਾਂ ਧੋਣ। ਇਹ ਬਾਕੀ ਸੰਦਾਂ ਨਾਲੋਂ ਤਾਂ ਨਹੀਂ ਸੀ ਧੋਤੀ, ਆ ਸ਼ਟਰ ਲੱਗਣ ਦੀ ਵੇਟ ਕਰ ਰਹੇ ਸੀਗੇ। ਤੇ ਹੁਣ ਵਧੀਆ ਨਾ ਮਿੱਟੀ ਘੱਟੇ ਦਾ ਕੁਛ ਹੈਗਾ, ਬੰਦ ਹੋ ਜਾਇਆ ਕਰਨੇ ਆ। ਇਲੈਕਟ੍ਰੀਸ਼ੀਅਨ ਵੀ ਪਹੁੰਚੇ ਨੇ।
ਵਿਚਾਲੇ ਵਾਲੇ ਬਾਅਦ ਚ ਖੋਲ੍ਹੀ ਕਿ ਨਾ ਸਾਈਡਾਂ ਵਾਲੇ ਸਾਰੇ ਕੱਢ ਦੇ।
ਇਹ ਟਰਾਲੀ ਦੀ ਜਾਲੀ ਆਪਾਂ ਖੁੱਲਦੀ ਬਣਾਈ ਹੋਈ ਆ।
ਹੁਣ ਲੱਦਾਂਗੇ ਨਾ ਇਹ ਆਲੂ।
ਹਾਂ, ਹੁਣ ਇਹ ਚ ਆਲੂਆਂ ਦਾ ਕੰਮ ਕਰਕੇ ਜਾਲੀ ਟੁੱਟ ਜਾਂਦੀ ਆ।
ਫੇਰ ਕਸਾਂਗੇ। ਉਹ ਉੱਪਰਲੇ ਤੇ ਮਾਰੀ ਮਾਰੀ ਸੱਟ। ਹਾਂ ਲੈ।
ਬਾਈ ਬਾਹਰ ਆ ਹੱਥ ਵਾਲਾ ਹੀ ਮਾੜਾ ਜਿਹਾ।
ਇਹ ਬਾਅਦ ਚੋਂ ਕੱਢ ਲਈ ਕਰਾਂ, ਆਹ ਵਿੱਚ ਵਾਲੇ ਕੱਢ ਦੇ।
ਵਿਚਾਲੇ ਵਾਲਾ ਤਾਂ ਖੋਕ ਨਿਕਲ ਗਿਆ।
ਚੱਲ ਇਹਨੂੰ ਕੇਰਾਂ ਹੱਥ ਪਾਣੀ। ਹਾਂ, ਥੱਲੇ ਕੱਢ ਗਿਆ। ਰੁਕ ਜਾ, ਰੁਕ ਜਾ, ਰੁਕ ਜਾ। ਚੱਲ ਫਿਰ ਮਾਤਾ ਨਾ ਚਾਬੀ ਪਾ ਕੇ ਚਾਰ ਪੰਜ ਚਾਬੀ ਪਾ ਕੇ ਕਰ ਲਾਂ। ਹਾਂ, ਮਾਰ ਤੇ ਪਾਣਾ ਪਹਿਲਾਂ ਇਹ ਉਹਨੇ ਲਗਾ ਦੀ ਹੋਲੀ ਕਰਨ ਕਿੰਨਾ ਨੰਬਰ ਪੈਣਾ
ਜਾਲੀ ਨਿਕਲ ਗਈ, ਸਫਲ ਹੋ ਗਏ।
ਇਹ ਫੜਾ ਦੇ।
ਬਾਈ ਤੂੰ ਜ਼ੋਰ ਨਾ ਲਾ, ਇੱਥੇ ਹੀ ਰੱਖ ਦੇ, ਫੇਰ ਇਕੱਠੀਆਂ ਲੈ ਜਾਂਗੇ, ਨਾਲੇ ਧੋ ਦਾਂਗੇ, ਵਿੱਚੋਂ ਚੌਲ ਜੇ ਕੱਢ ਦਾਂਗੇ। ਬਾਈ ਜਾਲੀਆਂ ਦੇ ਨੰਬਰ ਵੀ ਲਿਖ ਦਈਏ ਵੀ ਇਹ ਇਹ ਵਾਲੀ ਆ।
ਨਹੀਂ ਨਹੀਂ ਪਤਾ ਹੈ।
ਕਿਵੇਂ ਪਤਾ? ਕਿਵੇਂ ਪਤਾ?
ਆਹ ਖੁੱਲਣੀ ਪਹਿਲਾਂ ਇਹ ਆ ਤੇ ਲੱਗਣੀ ਪਹਿਲਾਂ ਮੂਹਰੇ ਆ, ਠੀਕ ਆ? ਮੂਹਰਲੀ ਜਾਲੀ ਵੱਡੀ ਆ, ਮਗਰਲੀ ਛੋਟੀ ਆ, ਬਰਾਬਰ ਨਹੀਂ ਹੈਗੀ।
ਜੇ ਇੱਧਰ ਦੀ ਇੱਧਰ ਲਾਤੀ ਫੇਰ?
ਨਾ, ਉਹ ਦੇਖ ਜਿਹੜੀ ਉਹ ਕਿਨਾਰਾ ਇਹ ਵਿੱਚ ਆਉਣਾ ਨਟਾਂ ਦੇ, ਇਹ ਮਗਰ ਤਾਂ ਆ ਨਹੀਂ ਸਕਦਾ।
ਚੱਲ ਤੂੰ ਹੀ ਕਸਣੇ ਆ। ਆ ਬਾਈ ਚਾਬੀ ਚੱਕ,
ਨਾ ਖੁੱਲੀ ਖੁੱਲੀ ਲੱਗਣ ਲੱਗ ਗਈ ਟਰਾਲੀ।
ਵੱਡੀ ਵੱਡੀ ਲੱਗੂ ਹੁਣ।
ਬੜੀ ਗੱਲ ਸਿੱਧਾ ਨਾ ਨਾ ਖੜਾ, ਮਾੜਾ ਟੇਢਾ ਕਰ ਦੇ।
ਹਾਂ ਟੇਪਰ ਆ ਉਹ, ਪਹਿਲਾਂ ਤੋਂ ਝੁੰਡੀ ਬਹੁਤ ਤੇ ਟਰਾਲੀ ਨੂੰ ਤਾਂ ਡਿੱਗ ਗਿਆ।
ਹਾਂ, ਅੱਛਾ, ਆਹ ਕੱਢ ਦੋ ਨਟ, ਉਹ ਉਧਰੋਂ ਤਾਂ ਖੋਲ ਦੇ, ਉਧਰੋਂ ਖੋਲ ਤੇ
ਹਾਂ
ਵੇਖਣ ਨੂੰ ਕਹਿਣਾ ਬਾਈ।
ਉਹ ਨੜਕਾ ਪ੍ਰੋਫੈਸਰ
ਨਿਕਲ ਗਏ ਬਈ, ਮਾੜਾ ਜਿਹਾ ਧੱਕਾ ਮਾਰੀ ਇੱਥੋਂ।
ਪਾਣੀ ਕਿੱਧਰ ਨੂੰ ਆ ਗਿਆ? ਇਹ ਮਾੜਾ ਹਲਾ। ਹਾਂ, ਚਾ
ਸਾਈਡਾਂ ਵਾਲੇ ਤਾਂ ਖੁੱਲ ਗਈਆਂ ਜਾਲੀਆਂ, ਇੱਕ ਮੂਹਰਲੀ ਰਹਿ ਗਈ, ਮਗਰਲਾ ਤਾਂ ਚਲੋ ਬੰਗੇ ਦੂਜੇ ਹੀ ਲੱਗ ਜਾਂਦੇ ਹੁੰਦੇ ਆ। ਮੈਨੂੰ ਵੱਡੀ ਲੱਗਣ ਲੱਗ ਗਈ ਪਹਿਲਾਂ ਨਾਲੋਂ, ਆਰ ਪਾਰ ਦਿਖਣ ਲੱਗ ਗਿਆ ਜਾਂ ਤਾਂ।
ਆ ਜਾ ਇੱਧਰ।
ਕਿੱਥੇ ਬਾਹਰ?
ਅਰੇ ਤਾਂ ਉੱਡਦਾ ਬਹੁਤ ਆ, ਹਵਾ ਜੀ ਚੱਲਦੀ ਕਰਕੇ।
ਚੰਗਾ ਠੀਕ ਆ।
ਚਾਹ ਫੜਾ ਕੇ ਆ ਗਿਆ।
ਜਾਲੀਆਂ ਖੁੱਲ ਗਈਆਂ। ਆ ਮੂਹਰਲੀ ਵੀ ਖੁੱਲ ਗਈ। ਇਹ ਜਾਲੀਆਂ ਦਾ ਇਦਾਂ ਬਣਾਉਣ ਦਾ ਕਾਰਨ ਆਏ ਸੀ ਵੀ ਕਣਕ, ਝੋਨਾ, ਮੱਕੀ ਤਾਂ ਚਲੋ ਨਹੀਂ ਤਾਂ ਪਲੜ ਲਾਉਣਾ ਪੈਂਦਾ ਆਪਾਂ ਨੂੰ, ਜਾਲੀਆਂ ਲਾ ਕੇ ਉਹ ਸੌਖਾ ਰਹਿ ਜਾਂਦਾ। ਤੇ ਇਦਾਂ ਆਪਾਂ ਨੂੰ ਆਲੂਆਂ ਦਾ ਸੌਖਾ ਵਾ। ਨਹੀਂ ਆ ਜਿਵੇਂ ਜਾਲੀ ਹੁੰਦੀ ਆ ਨਾ, ਜਿਨ੍ਹਾਂ ਨੇ ਜਾਲੀਆਂ ਲਾ ਕੇ ਆਲੂ ਲੋਡ ਕੀਤੇ ਹੋਣਗੇ, ਜਦੋਂ ਆਲੂ ਇੱਥੇ ਆ ਕੇ ਡਿੱਗਦਾ ਜਾਂ ਇੱਥੇ ਵੱਜਦਾ, ਭੰਨ ਪੈ ਜਾਂਦਾ ਜਾਲੀ 'ਚ, ਮੜਕ ਜਾਂਦੀਆਂ ਨੇ ਉਹ, ਫਿਰ ਹੌਲੀ ਹੌਲੀ ਉਵੇਂ ਹੀ ਟੁੱਟ ਜਾਂਦੀਆਂ ਨੇ ਜਾਲੀਆਂ, ਪਾੜ ਜਾਂਦੀ ਆ। ਤੇ ਫਿਰ ਹੁਣ ਕੋਈ ਚੱਕਰ ਨਹੀਂਗਾ, ਲਾ ਕੇ ਰੱਖਤੀਆਂ। ਟਰਾਲੀ ਧੋਤੀ ਗਈ ਤੇ ਹੁਣ ਸੁਹਾਗੇ ਨੂੰ ਕਾਲਾ ਤੇਲ ਮਾਰਨਾ ਲੱਕੜ ਨੂੰ। ਬਹੁਤ ਆ।
ਦੇਖੀ ਹੁਣ ਜਦੋਂ ਜੈਕ ਨਿਕਲਣਗੇ ਨਾ ਪੂਰੇ,
ਹਾਂ
ਜਦੋਂ ਪੂਰੇ ਜੈਕ ਨਿਕਲਣਗੇ, ਆਹ ਦੇਖੀ ਜਦੋਂ ਹੁਣ ਇਦੋਂ ਗਾਂਹ ਜੈਕ ਨਿਕਲੂਗਾ, ਇੱਕ ਜੈਕ ਪਹਿਲਾਂ ਨਿਕਲ ਜਾਂਦਾ, ਇੱਕ ਬਾਅਦ ਚ ਨਿਕਲਦਾ।
ਹਾਂ, ਉਹ ਕੀ ਕਾਰਨ?
ਪਤਾ ਨਹੀਂ ਜਾਂ ਤਾਂ ਕਾਹਲੀ ਕੂਹਲੀ ਚਲਾਤੇ ਜਾਂ ਪਤਾ ਨਹੀਂ ਕੀ ਗੱਲ ਹੈ। ਉਹਨੂੰ ਕਰਾਂਗੇ ਫੋਨ। ਆਹ ਦੇਖ, ਥੋੜੇ ਹੌਲੀ ਨੀਵੀਂ ਕਰ, ਨੀਵੀਂ ਕਰ, ਥੋੜੇ ਹੌਲੀ ਹੌਲੀ ਨੀਵੀਂ ਕਰ। ਦੇਖੀ ਇੱਕ ਪਹਿਲਾਂ ਆ ਜਾਣਾ ਵਿੱਚ। ਇਹ ਆਹ ਦੇਖ,
ਹਾਂ, ਇਹ ਹੋਏ।
ਇਹ ਉਹ ਦੇ ਇੱਧਰਲਾ ਆਉਂਦਾ ਪਹਿਲਾਂ, ਇੱਧਰਲਾ ਬਾਅਦ ਚ ਆ ਜਾਣਾ।
ਹਾਂ ਹਾਂ, ਇੱਧਰ ਲੇਟ ਚੱਲਦਾ ਸਾਲਾ, ਤੂੰ ਇਹਦਾ ਹੀ ਸ਼ੋਅ ਪੀਸ ਲਾਇਆ ਹੋਇਆ।
ਚੱਕ ਦੇ ਨੁੱਚੜ ਚ ਪਾਣੀ ਪੂਰਾ, ਥੋੜੇ ਘੱਟ ਕਰ ਦੇ ਬਸ
ਬੋਲ ਨਹੀਂ ਕੋਈ ਬੋਲ ਕਿਉਂ
ਬਸ।
ਉਹ ਨਹੀਂ।
ਬੁਰਸ਼ ਉਧਰੋਂ ਲਿਆਉਣਾ ਪੈਣਾ ਹੀ।
ਇਹ ਬਈ ਉਰੇ ਆਈ
ਫੁੱਲ ਦੇ ਆ ਜੈਕ,
ਹਨਾ, ਜਿਵੇਂ ਟੇਢਾ ਹੁੰਦਾ ਹੁੰਦਾ
ਫੁੱਲ ਜਾਂਦੇ ਆ।
ਉਹ ਦੇ ਬਸ ਲੱਭ ਗਿਆ ਕਾਲਾ ਤੇਲ।
ਹੁਣ ਟਰਾਲੀ ਵੀ ਘੱਟ ਚੱਕੀ ਜਾਂਦੀ ਆ।
ਆ ਕਾਲਾ ਹੀ ਪਿਆ।
ਜੈਕ ਸਿੱਧੇ ਖੜੇ ਹੋਣੇ ਚਾਹੀਦੇ ਤਾਂ ਨੂੰ। ਮੈਨੂੰ ਲੱਗਦਾ ਜਿਹੜੀ ਮਿੱਟੀ ਉੱਡਦੀ ਨੇ ਊਂ ਭਰ ਦੇਣਾ।
ਜੈਕ ਥੋੜੇ ਜਿਹਾ ਮਗਰ
ਪਰਮੇਸ਼ਰ ਆ ਪਾਣੀ ਛਿੜਕਦੇ ਯਾਰ ਫੇਰ।
ਮੈਂ ਛੱਡ ਦਿੰਦਾ, ਕੋਈ ਨਹੀਂ।
ਨਹੀਂ, ਟਰਾਲੀ ਤਾਂ ਬਾਹਲੀ ਘੱਟ ਉੱਠਦੀ ਆ। ਲੈ
ਅਸਲ 'ਚ ਜੈਕ ਮਗਰ ਚਾਹੀਦਾ,
ਹਾਂ, ਜੈਕ ਸਿੱਧੇ ਹੋਣੇ ਚਾਹੀਦੇ ਤਾਂ ਨੂੰ।
ਪਰ ਭਾਈ ਮਗਰੋਂ ਥੱਲੇ ਦੇਖਦਾ ਹੀ ਲੱਗਣੀ ਵਾਲੀ ਹੈ।
ਮਗਰੋਂ ਹਜੇ ਹੈਗਾ 7-8 ਇੰਚ ਦਾ ਫਰਕ।
ਜੈਕ ਵੀ ਆਪਾਂ ਥੋੜਾ ਥੱਲੇ ਕੀਤਾ ਹੋਇਆ,
ਮਗਰੋਂ ਗਾਡਰ ਜਿਹਾ ਵੱਢ ਦਵੇ। ਆਹ ਥੱਲੇ ਵਾਲਾ ਚੈਨਲ ਜਿਹਾ ਨਾ ਹੋਵੇ।
ਫਾਇਦਾ ਤਾਂ ਹੈ ਨਹੀਂ।
ਜਸਵੀਰ ਸਿੰਘ ਲੱਗਿਆ ਹੋਇਆ ਸੁਹਾਗੇ ਨੂੰ ਕਾਲਾ ਤੇਲ ਮਾਰਨ। ਇਹ ਆਰਾਮ ਨਾਲ, ਆਰਾਮ ਨਾਲ ਵਿੱਚ ਰਚਾ, ਉਹਨੂੰ ਦਿਖਾਉਣਾ ਨਹੀਂ ਤੇਲ ਵਿੱਚ ਰਚਾਉਣਾ, ਉਹਨੂੰ ਰਜਾਉਣਾ।
ਤੇਲ ਬਹੁਤ ਲਾ ਰਹੇ ਆ ਹੁਣ। ਵੱਧ ਪੀਪੀ ਲਿਆ ਬਾਈ ਬਣ ਕੇ ਚੱਕ ਕੇ
ਕਿਹੜੀ?
ਉਹ ਚਿੱਟੀ ਜੀ।
ਅੱਛਾ, ਇਹ ਕਾਲਾ ਤੇਲ ਇਹ ਤੇ ਮਾਰ ਤਾਂ ਮਾਰਦੇ ਹੁੰਦੇ ਆ ਵੀ ਇਹ ਪਾਟੇ ਪੁੱਟੇ ਨਾ, ਕਿਉਂਕਿ ਜਿਵੇਂ ਜਿਵੇਂ ਲੱਕੜ ਸੁੱਕੀ ਜਾਂਦੀ ਹੁੰਦੀ ਆ ਫਿਰ ਇਹ ਕਈ ਵਾਰ ਪਾਟਣ ਜਿਹੇ ਲੱਗ ਜਾਂਦੀ ਆ। ਨਾਲੇ ਸਿਉਂਕ ਸਿਉਂਕ ਤੋਂ ਕਾਲਾ ਤੇਲ ਬਚਾ ਰੱਖਦਾ।
ਇੱਥੋਂ ਉਹ ਤਾਂ ਹੋ ਗਿਆ, ਮੈਂ ਕਹਿੰਦਾ ਆਹ ਤਾਂ ਯਾਰ ਟਰੈਕਟਰ ਨਹੀਂ ਪਾੜੀ ਪਈ।
ਇਹ ਮੈਨੂੰ ਵੀ ਲੱਗਦਾ ਉੱਥੇ ਝੜ ਕੇ ਜੇ ਮਰਾਏ ਸੀ, ਉਹਨੇ ਨਾ ਪਾੜਿਆ ਪੁੜਿਆ ਹੋਵੇ।
ਕਿੰਨੇ ਝੜ ਕੇ ਮਰੇ
ਉੱਥੇ ਅਰਜਨ ਗਿੱਲਾ ਸੀਗਾ ਨਾ, ਉਹ ਉੱਥੇ ਸੁਹਾਗਾ ਭਾਰਾ ਸੀ ਉਹਦੇ ਪਿੱਛੇ, ਅਰਜਨ ਪਿੱਛੇ ਉਹ ਬਹਿ ਗਿਆ।
ਟਰੈਕਟਰ ਕੱਢ ਕੇ
ਹੈਂ,
ਮੈਂ ਤਾਂ ਕਹਿੰਦਾ ਹੌਲਣ ਦੇ ਆਪਣੀ ਪਰ ਟਰੈਕਟਰ ਕੱਢ ਕੇ ਧੌਣ ਤੱਕ ਘੁਮਾਉਂਦਾ।
ਆਹ ਦੇਖ ਹਨਾ, ਆਹ ਇੱਥੋਂ ਪਾਟਿਆ ਹੋਇਆ
ਉਰੋਂ ਵੀ ਪਾਟਿਆ ਹੋਇਆ
ਹੈ।
ਉਹ ਜੇ ਆਹ ਤਾਂ ਪਰ ਲੱਕੜ ਊਂ ਪਾਟੀ ਹੋਈ ਹੈ ਵਾਲੀ।
ਮੇਰੇ ਹਿਸਾਬ ਨਾਲ ਤਾਂ ਨਟਾਂ ਵਾਲੀ ਜਗ੍ਹਾ ਹੀ ਪਾਟਿਆ ਜਿਹਾ ਹੋਇਆ।
ਉਹ ਫੁੱਲੀ ਜਾਂਦੀ ਆ, ਬਾਕੀ ਸਾਹ ਮਾਰ ਜਾਂਦੀ ਆ ਲੱਕੜ ਦੀ।
ਚੱਲ ਬਾਕੀ ਪਤਾ ਨਹੀਂ ਹੁਣ। ਚੱਲ ਆ ਜਾ ਕਰੀਏ ਟਰਾਲੀ। ਆਹ ਟਰਾਲੀ ਕੱਢੀ ਆਉਂਦੇ ਪਿੱਛੇ 60 ਪਿੱਛੇ ਪਾ ਕੇ ਦੇਖੀ ਨਾਲੇ। ਪਰਮੇਸ਼ਰ ਕੀ ਕਰਦਾ? ਹੋ ਗਿਆ ਉਧਰ ਕੰਮ? ਆ ਫੜਾ ਦੇ ਪਰਮੇਸ਼ਰ ਨੂੰ, ਫੜਾ ਦੇ। ਤੂੰ ਆ ਜਾ ਬੈਠ।
ਮੇਰੇ ਚੱਪਲਾਂ ਦੇ ਵਿੱਚ ਕਾਲਾ
ਇੱਕ ਕੱਪੜਾ ਸੀਗਾ ਇੱਥੇ ਹੱਥ ਪੂੰਝਣ ਨੂੰ ਰੱਖਿਆ ਮੈਂ, ਉਹ ਕਿੱਥੇ ਰੱਖਦਾ? ਆਹ ਦੇ ਪਿਆ ਮੰਜੇ ਤੇ।
ਡਾਬਰ ਦੇਖੀ ਹੈ।
ਉਹਨੂੰ ਖੋਲ ਕੇ ਮਾੜਾ ਉਧਰ ਬੰਨ ਦੇ। ਦੂਜੇ ਰੂਟਾਵੇਟਰ ਨਾਲ ਬੰਨਿਆ ਉਹਨੂੰ ਖੋਲ ਕੇ। ਖੜਾ ਓਏ। ਆਇਆ ਆਇਆ, ਬੰਨ ਕੇ ਮਾੜਾ ਹਿੰਮਤ ਨਾਲ। ਹਾਂ, ਲਾ ਦੇ ਡਾਲਾ ਡੂਲਾ।
ਆ ਘੁਮਾਇਆ ਸੀ।
ਆ ਦੇਖੀਆਂ ਕੱਢੀ ਪੈਨ ਜੀ ਇਹਦੀ।
ਆ ਘੁਮਾਇਆ ਸੀ।
ਨਹੀਂ, ਘੁੰਮ ਗਿਆ ਹੁਣ।
ਕਿੰਨੀਆਂ ਕੁ ਜੁੜੀਆਂ ਉਧਰ?
ਮਾੜਾ ਮੋਟਾ ਘੁਮਾ ਕੇ ਦੇਖ ਲੈ ਢਿੱਲਾ ਕਰਕੇ। ਇੱਕ ਦੋ ਕੀ ਛੇੜਿਆ ਕਰ, ਬਾਹਲੀਆਂ ਨਹੀਂ। ਹਾਂ, ਟਾਈਟ ਕਰ ਥੋੜਾ ਜਿਹਾ। ਨਾ ਨਾ, ਜ਼ਿਆਦੇ ਜ਼ਿਆਦੇ ਗੇੜੀ ਪਵਾ ਦੇਣਾ ਤੂੰ ਉਹਦੇ। ਨਾ, ਹਜੇ ਘੱਟ ਕਰ ਫਿਰ। ਦੋ ਇੱਕ ਦੋ ਨਾਲ ਬਹੁਤ ਫਰਕ ਪੈ ਜਾਂਦਾ। ਫਿਰ ਘੱਟ ਕਰ ਲਾ। ਚੱਲ ਠੀਕ ਆ, ਕੋਈ ਨਹੀਂ। ਉਹ ਮਾੜਾ ਕੱਢੀ ਗੋਲੀ। ਇਹਦੇ ਨਾਲੇ ਚੌਲ ਆ, ਨਾਲੇ ਪਾਣੀ ਆ।
ਆਹ ਗੁੱਲੀ ਚ?
ਹਾਂ।
ਇਹ ਗੁੱਲੀ ਚ ਕਿੱਥੇ ਚੌਲ ਦੇਖ ਰਹੇ ਆ ਤੈਨੂੰ?
ਆਹ ਬਦੇ ਇਹਦੇ ਪਟੇ ਚ ਘੁਮਾ ਨਾ ਉਹਨੂੰ।
ਅੱਛਾ। ਓਏ ਹੋਏ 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 ਹੋਏ।
ਚੱਕ ਹੁਣ ਕੱਢ। ਕੱਢ ਦੇ, ਕੱਢ ਦੇ, ਕੱਢ ਦੇ। ਥੱਲੇ ਲਮਕਣ ਦੇ ਗੁੱਲੀ ਨੂੰ।
ਹਾਂ ਤੇ ਭਰੀ ਪਈ ਆ ਇਹ ਚੌਲਾਂ ਨੂੰ। ਲੈ।
ਚੌਲ ਹੀ ਸਿੱਧੇ ਨਹੀਂ ਹੋਣ ਦਿੰਦੇ ਲੱਗਦਾ। ਇਹ ਯਾਰ ਇੱਥੇ ਸਾਈਡਾਂ ਤੇ ਤਾਰ ਲਵੇਟਣੀ ਸੀਗੀ ਤਾਂ।
ਪਟਾ ਇਹਨੂੰ ਥੱਲੇ ਨੂੰ ਖਿੱਚ ਦੇ। ਪਟਾ ਉੱਪਰ ਚਾੜ ਦੇ, ਕੱਢ ਦੇ। ਇਹਦਾ ਸੰਗਲ ਜਿਹਾ ਗਾਲ ਦੂ ਇਹ। ਖਿੱਚ ਪਟਾ। ਲੈ ਫੜ। ਕੱਢ ਦੇ, ਕੱਢ ਦੇ ਕਿਰਮ, ਪਟਾ ਕੱਢ ਦੇ। ਨਾ ਨਾ, ਇਧਰੋਂ ਨਾ ਪਾੜ ਜਾਣ, ਇਧਰੋਂ ਖਿੱਚ ਦੇ। ਚੱਲ ਬਾਹਰ ਖਿੱਚਿਆ ਗਿਆ। ਲੈ ਕਿੰਨੇ ਚੌਲ ਜਮਾ ਹੋਏ ਪਏ ਆ। ਰਹਿਣ ਦੇ ਹਜੇ, ਇਦਾਂ ਹੀ ਪਾ ਦਿੰਦੇ ਆ, ਬਾਅਦ ਚ ਡਾਲਾ ਲਾ ਦੇ।
ਚੌਲ ਵੀ ਆ, ਚੌਲ ਹੀ ਆ ਇਕੱਲੇ।
ਆ ਦੇਖ ਇੱਥੇ ਪਰਮੇਸ਼ਰ ਨੇ ਮਾਰਿਆ ਨਹੀਂ ਪਾਣੀ ਆ, ਚੌਲ ਪਏ ਆ ਇੱਥੇ।
ਲਾ ਲਈਏ ਬੈਗ ਯਾਰ ਫਿਰ।
ਆ ਦੇਖ। ਕਰ ਕੇਰਾ ਬੈਗ ਉੱਥੇ, ਮੈਂ ਤਾਂ ਕਹਿਣਾ ਰਹਿਣ ਦੇ, ਲਮਕਦੀ ਰਹਿਣ ਦੇ ਗੁੱਲੀ ਸਾਂਭ ਕੇ ਥੱਲੇ। ਪਟਾ ਜਿਹਾ ਇੱਥੇ ਉੱਪਰ ਹੀ ਰੱਖ ਦੇ, ਸੁੱਕ ਜੂ। ਉੱਪਰ ਨਾ ਪਵੇ ਪਾਣੀ। ਆ ਬੱਲੇ ਤੇਰੇ। ਕਰ ਲਾ ਬੈਕ ਮਾੜਾ ਜਿਹਾ ਮਾਰਦੀ ਇੱਥੇ। ਆਪਣੀ ਤਾਂ ਚੱਕੀ ਹੋਈ ਸੀ ਨਾ, ਤਾਂ ਨਹੀਂ ਉਹ ਨਿਕਲੇ। ਆਇਆ, ਆਇਆ, ਆਇਆ। ਚੱਲ, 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 ਜਾਣ ਦੇ। ਚੱਲ, ਬਾਸ ਕਰ, ਬਸ। ਥੋੜੇ ਗਾਂਹ ਕਰੀਂ, ਪੈਪ ਆ ਗਿਆ ਥੱਲੇ। ਬਸ।
ਦੇਖੀਂ ਵਿੱਚ ਨਾ ਪਵੇ ਪਾਣੀ, ਥੱਲੇ ਥੱਲੇ ਰੱਖੀਂ। ਇੱਧਰ ਦੀ ਮਾਰ, ਇੱਧਰ ਦੀ, ਇੱਧਰ ਦੀ, ਇੱਧਰ ਦੀ। ਹਾਂ, ਫੇਰ ਡਿੱਗਣਗੇ। ਹਾਂ, ਮਾਰ ਦੇ ਹੁੱਕ ਤੇ ਵੀ ਚੰਗੀ ਤਰ੍ਹਾਂ। ਚੱਲ, ਇੱਥੇ ਹੀ ਮਾਰ ਦੇ ਇੱਧਰ ਦੀ। ਆ ਜਿਹੜਾ ਥੱਲੇ ਵਾਲਾ ਗਾਡਰ ਆ ਨਾ, ਮਾੜਾ ਇਹਦੇ ਬਹਿ ਕੇ ਅੰਦਰਲੇ ਪਾਸੇ ਮਾਰੀਂ ਪਾਣੀ, ਇਹਦੇ ਅੰਦਰਲੇ ਪਾਸੇ ਥੋੜ੍ਹੇ ਥੋੜ੍ਹੇ ਚੌਲ ਪਏ ਸੀ ਇੱਥੇ। ਚੱਲ ਬਸ, ਬਹੁਤ ਓਕੇ ਆ। ਆ ਕੁੰਡੇ ਵੀ ਲਾ ਦੇ ਬਾਰੀਆਂ ਵਾਲੇ।
ਤੇ ਪੈਨ ਕਿੱਥੇ ਆ?
ਹੈ ਨਹੀਂ ਸੀ, ਲੱਗਿਆ ਨਹੀਂ ਤੇਰਾ ਲੌਕ ਇਧਰੋਂ ਚੱਜ ਨਾਲ। ਇੱਧਰ ਲੌਕ ਲਾਉਣਾ ਭੁੱਲ ਹੀ ਗਏ ਪੱਤੀ ਇੱਕ।
ਇੱਕ ਸਾਈਡ ਹੀ ਲਾਉਂਦੇ ਆ, ਉਹਦਾ ਵੀ ਇੱਕ ਸਾਈਡ ਹੀ।
ਅੱਛਾ, ਚੱਲ ਬਸ, ਆ ਲਾ ਦੇ ਕੁੰਡੇ ਜੇ। ਮਾਰ ਮਾੜਾ ਜਿਹਾ, ਬਸ ਪੈ ਜਾਣ। ਬਸ। ਚੱਲ ਕਰਦੇ ਆ, ਕਰ ਲਾ ਅੱਗੇ, ਉਧਰ ਕਰਕੇ ਕੱਢ ਦਿੰਨੇ ਆ, ਉਹਦੇ ਪਿੱਛੇ ਪਾ ਕੇ ਦੇਖਣੀ ਕਰਾਂ। ਉਹਦੇ ਪਾਉਣੀ ਆ ਟਰੈਕਟਰ ਦੇ। ਆ ਪੈਨ ਲਗਾ ਦੇ।
ਬਈ ਸਿੱਧੀ ਕਰ ਦੇ।
ਇਹਦੇ ਉੱਚੀ ਰਹਿੰਦੀ ਉਹ ਪੂਰੀ ਹਨਾ।
ਸਹੀ ਆ ਪੂਰੀ ਮੈਨੂੰ ਲੱਗਦਾ। ਚੱਲ ਸੈੱਟ ਕਰਾਈ ਸੀ, ਦੇਖ ਲਈਏ। ਚੱਲ ਚੱਲ ਚੱਲ, ਰੱਖੀ ਥੱਲੇ, ਵਾਧੂ ਆ।
ਅਗਲੇ ਨੇ ਬੈਕ ਕਰ ਲਓ। ਐਨੀ ਵੀਰੇ
ਲਾਈ ਪਿੱਛੇ, ਲਾਈ, ਮਾਰੀ ਪਿੱਛੇ ਨੂੰ। ਹਾਂ
ਬਸ
ਰੁਕ ਜਾ, ਹਲਾਈ ਨਾ। ਮੂਹਰੇ ਖੈਂਦੀ ਆ ਹਜੇ ਮਾੜੀ।
ਹੈ
ਅੱਗੇ ਅੱਗੇ ਬਾਹਰ ਕੱਢ ਮਾੜਾ ਜਿਹਾ। ਇਹ ਕਰੀ ਅੱਗੇ ਨੂੰ, ਕੱਢੀ ਬਾਹਰ, ਕੱਢੀ। ਚੱਲ ਬਸ। ਲੈ ਇੰਨਾ ਢਿੱਲਾ ਗੁੱਲਾ, ਇਹ ਜੇ ਦੋ ਸੂਤ ਦੀ ਪੱਤੀ ਰਖਾ ਦਈਏ
ਫਿਰ ਵਿੱਚ ਕਿਵੇਂ ਜਾਊ?
ਬਈ, ਗੁੱਲਾ ਵੀ ਬਾਹਲਾ ਨਾ ਵੇਲ ਹੋਵੇ। ਇੱਕ ਤਾਂ ਖੜਕਣ ਨੂੰ ਹਟ ਜੂਗੀ ਸਾਰੇ ਟਰੈਕਟਰਾਂ 'ਚ, ਹਾਲੈਂਡ 'ਚ ਵੀ ਬਹੁਤ ਖੜਕਦੀ ਅੱਗੇ ਪਿੱਛੇ ਨੂੰ।
ਨਾ ਮੀਟਾ ਮਾਰ ਲਾ। ਹਲਾ ਹੁਣ ਇਹ ਮਗਰੀ ਬੈਠ ਕੇ।
ਆਹੋ ਇੱਥੇ ਨਾ ਸਿੱਧੀ ਪੱਤੀ ਲੱਗ ਜਾਣੀ ਐਨ,
ਚੱਲ ਆ ਜਾ ਭਾਈ।
ਬਹੁਤ ਫਰਕ ਆ। ਚੱਲ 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 ਚੱਲ, ਬਸ ਬਸ ਬਸ, ਚੱਲ
ਕਹੀ ਚੱਕੀ
ਆ ਜਾਈ ਬਈ ਉਧਰ। ਆ ਪੈਨ ਚੱਕੀ ਤਾਂ, ਪੈਨ ਕੱਢ ਲਾ।
ਪੈਨ इसको उठा ले ऊपर को।
ਆ ਉਠਾ ਦੇ ਇਸਕੋ ਪਿੱਛੇ ਕੋ,
ਚੱਕ ਚੱਕ ਸਰੇ ਚੱਕ।
ਜ਼ੋਰ ਲਗਾ ਕੇ। ਚੱਲ ਬਸ ਬਸ ਬਸ, ਬਾਅਦ ਚ ਕਰ ਦਾਂਗੇ, ਕੱਢਣੀ ਆ ਉੱਥੇ।
ਆ ਉਹ
ਹਾਂਜੀ ਹੈਂ।
ਉਹ ਡਾਬਰ ਨੂੰ ਤਾਂ ਕੱਢ ਲਾ, ਉਹਨੂੰ ਤਾਂ ਲੈ ਚੱਲ। ਉਹ ਵਿਚਾਰਾ ਸਿਰ ਚੱਕ ਚੱਕ ਦੇਖਦਾ, ਮੈਨੂੰ ਵਿੱਚ ਛੱਡ ਚੱਲਿਆ।
ਟਾਈਮ ਹੋ ਗਿਆ।
ਉਹ ਮੈਂ ਧੁੱਪੇ ਬਿਠਾ ਕੇ ਗਿਆ ਆਪਦੇ ਹਿਸਾਬ ਨਾਲ।